ਕਵੀ ਦਰਬਾਰ ਸੱਜਿਆ, ਮਹਾਰਾਜ ਬੈਠਿਆ। ਇੰਨੀ ਦੇਰ ਨੂੰ ਦਰਬਾਰ 'ਚ ਇੱਕ ਮਾੜਵਾ ਅਕਹਿਰੇ ਦੇ ਸਰੀਰ ਦਾ ਬੰਦਾ ਆਇਆ ਜੀ। ਉਹਦੀਆਂ ਅਰਕਾਂ ਤੋਂ ਵੀ ਕੱਪੜੇ ਘਸੇ ਹੋਏ, ਗੋਡਿਆਂ ਤੋਂ ਦਾ ਪਜਾਮਾ ਕੱਸਿਆ ਹੋਇਆ। ਕਹਿੰਦਾ, ਜੀ ਮੈਂ ਕਵਿਤਾ ਸੁਣਾਣੀ ਹੈ। ਉਹ ਸਟੇਜ ਤੇ ਨਹੀਂ ਗਿਆ। ਉਹ ਕਵੀ ਜਿੱਥੇ ਗੁਰੂ ਗੋਬਿੰਦ ਸਿੰਘ ਬੈਠੇ ਸਨ ਨਾ, ਜਿੱਥੇ ਸਾਹਮਣੇ ਜਾ ਕੇ ਖੜਾ ਹੋ ਗਿਆ ਮਹਾਰਾਜ ਨੂੰ ਮੂੰਹ ਕਰਕੇ। ਉਸ ਕਵੀ ਨੇ ਪਹਿਲਾਂ ਆਪਣੇ ਪੱਟਾਂ ਤੇ ਥਾਪੜਾ ਮਾਰਿਆ, ਫਿਰ ਉਹਨੇ ਆਪਣੀਆਂ ਬਾਹਾਂ ਤੇ ਡੌਲਿਆਂ ਤੇ ਥਾਪੜਾ ਮਾਰਿਆ। ਸਮਝੋ ਉਸ ਵਕਤ ਵੇਖਿਆ ਵੀ ਹਰਕਤਾਂ ਪਹਿਲਵਾਨਾਂ ਵਾਲੀਆਂ ਕਰ ਰਿਹਾ ਹੈ। ਸਿੱਖਾਂ ਪੁੱਛ ਲਿਆ ਕਿ ਕਵਿਤਾ ਸੁਣਾਉਣ ਆਇਓ ਕਿ ਕੁਸ਼ਤੀ ਲੜਨ ਆਇਓ? ਉਹਦੀਆਂ ਅੱਖਾਂ ਭਰ ਆਈਆਂ, ਕਹਿੰਦਾ, ਨਹੀਂ, ਕਵਿਤਾ ਸੁਣਾਉਣ ਆਇਆ। ਕਹਿੰਦਾ, ਮੈਂ ਗਰੀਬੀ ਨੂੰ, ਦਰਿੱਦਰਤਾ ਨੂੰ, ਕੰਗਾਲਤਾ ਨੂੰ ਵੰਗਾਰ ਕੇ ਕਹਿਣਾ, ਕਈ ਸਾਲ ਹੋ ਗਏ ਮੇਰੇ ਕੋਲ ਗੁਣ ਸੀ, ਵਿੱਦਿਆ ਸੀ, ਪਰ ਰੋਟੀ ਨਹੀਂ ਮਿਲੀ। ਅੱਜ ਮੈਂ ਥਾਪੜੇ ਮਾਰ ਕੇ ਕਹਿਣਾ, ਗਰੀਬੀ, ਦਰਿੱਦਰਤਾ, ਤੂੰ ਮੇਰੇ ਸਾਹਮਣੇ ਆ, ਗੁਰੂ ਗੋਬਿੰਦ ਸਿੰਘ ਦਾਨਾਂ ਦੇ ਤੀਰ ਮਾਰ ਮਾਰ ਕੇ ਤੈਨੂੰ ਛਲਨੀ ਛਲਨੀ ਕਰ ਦਿਆਂ।
Download ShareChat.